ਇਹਦੇ ਨਾ ਇੱਥੋਂ ਦੀ ਸੰਗਲ ਪਾ ਕੇ ਉਰੇ ਦੀ ਇੱਥੋਂ ਦੀ ਲਿਆ ਕੇ ਟਾਇਰ ਦੇ ਨਾਲ ਲੱਗਦਾ ਸੀਗਾ। ਇੱਥੇ ਆਪਾਂ ਕੱਪੜਾ ਜਿਹਾ ਦੇਤਾ, ਉਹ ਫੀਤਾ ਹਵਾ ਚੱਲਦੀ ਆ ਜਦੋਂ ਉੱਡੀ ਜਾਂਦਾ ਰਹਿੰਦਾ। ਸੋ ਉਹਦੇ ਲਈ ਆਪਾਂ ਲਿਆਂਦੀ ਆ ਸਟਿੱਕ, ਹੈਗਾ ਤਾਂ ਪੈਪ ਜਿਹੀ ਆ। ਇਹ ਦਿੱਤਾ ਉਹਨਾਂ ਨੇ ਇੱਧਰ ਯੂ ਐਸ ਦੇ ਵਿੱਚ ਤਾਂ ਮਹਿੰਗਾ ਸੀਗਾ। ਉਹ ਲੁੱਕ ਵਾਲੀ ਮਸ਼ੀਨ ਲਾਉਣ ਤੋਂ ਬਾਅਦ ਆਹ ਲੋਡ ਚੱਕ ਲਿਆ ਆਪਾਂ। ਇਹ ਹੈਗੀ ਆ ਡਰਿੱਲ, ਮਤਲਬ ਥੱਲੇ ਟੋਆ ਟੂਆ ਪੱਟਣ ਨੂੰ। ਆਹ ਲੈ ਕੇ ਜਾਣੀ ਆ ਜੀ ਅੱਜ ਕੈਟ ਦੀ ਮਸ਼ੀਨ ਲੁੱਕ ਪਾਉਣ ਵਾਲੀ। ਇਹਦੇ ਆਹ ਥੱਲੇ ਠੀਹਾ ਜਿਹਾ ਬਣਾ ਲਿਆ ਹੈਗਾ ਪੂਰਾ, ਆਹ ਨਾ ਥੱਲੇ ਬਣਾ ਕੇ ਪੂਰਾ, ਇਹਨੇ ਨਹੀਂ ਨਾਲ ਥੱਲੇ ਲੱਗ ਜਾਣਾ ਸੀਗਾ, ਫੇਰ ਇਹਨੂੰ ਚੜਾ ਰਹੇ ਆ। I want to put this thing over here, like I want it all the way back. Because in the Quebec there is a weight restrictions, right? So I this thing I want here. The other
That hang over?
You gotta it goes. You gotta set it down.
the other driver, my company driver, pick up load from here.
Huh?
He said uh, we can remove pins and this thing will lift and put here. Because the thing is, in the Quebec there is a weight restriction. Otherwise it will be heavy on the drive axle.
Even with three axles, you'll be too heavy.
No, uh, in the back it will be good. If we park it like this around here, it will be heavy on the tractor.
I, I remember a couple Canadian guys, they lifted that ramp up.
Yeah, because in the Quebec right now there is a weight restrictions going on.
I don't know if we can move these ones though. This one, No, this one, this one won't move. There were different walkways where you can pin them up.
ਇਹਦੇ ਨਾ ਇੱਥੋਂ ਦੀ ਸੰਗਲ ਪਾ ਕੇ ਉਰੇ ਦੀ ਇੱਥੋਂ ਦੀ ਲਿਆ ਕੇ ਟਾਇਰ ਦੇ ਨਾਲ ਲੱਗਦਾ ਸੀਗਾ। ਇੱਥੇ ਆਪਾਂ ਕੱਪੜਾ ਜਿਹਾ ਦੇਤਾ, ਰੱਗ ਜੀ ਇੱਕ ਇੱਧਰ ਦੇਤੀ ਤੇ ਆ ਹਿੱਸੇ ਦੇ ਵਿਚਾਲੇ ਵਾਲੀ ਜਗ੍ਹਾ 'ਚ ਇਹਨੂੰ ਕਰਤਾ ਟਾਈਟ। ਇੱਕ ਇੱਥੋਂ ਪਾ ਕੇ ਲਿਆਉਨੇ ਆ, ਇੱਥੋਂ ਪਾ ਕੇ ਲਿਆ ਕੇ ਆਹ ਤਾਂ ਜੈਕ ਆ, ਇਹ ਵਿੰਗਾ ਬੁੰਗਾ ਹੋ ਸਕਦਾ। ਆਹ ਲੋਹਾ ਹੀ ਆ ਸੋਲਿਡ। ਇੱਥੋਂ ਦੀ ਥੱਲੇ ਲਿਆ ਕੇ ਉੱਥੋਂ ਮੂਹਰ ਨੂੰ ਖਿੱਚ ਪਾ ਦਿੰਨੇ ਆ ਤੇ ਦੋ ਚੇਨਾਂ ਹਾਫ ਇੰਚ ਦੀਆਂ, ਇੱਕ ਉਧਰ ਉਧਰ ਨੂੰ, ਉਧਰ ਉਧਰ ਨੂੰ, ਉਹ ਪਾਤੀਆਂ। ਆਹ ਚੱਕਦਾ ਹੁਣ ਮੈਂ ਰੈਚਰ, ਇਹਨੂੰ ਲਿਜਾ ਕੇ ਕਸਾਂਗੇ ਇਹਦੇ ਜੀ। ਇੱਥੋਂ ਕੁਛ ਦੱਬਿਆ ਤਾਂ ਨਹੀਂ ਜਾਊ? ਨਹੀਂ, ਠੀਕ ਆ। ਮਗਰ ਨੂੰ ਤਾਂ ਕੁਛ ਟਾਈਟ ਕਰਨ ਵਾਲਾ ਹੈ ਨਹੀਂ ਕੰਮ। ਇਹਨੂੰ ਲਿਜਾ ਕੇ ਉੱਥੋਂ ਦੀ ਖਿੱਚ ਕੇ ਉਰੇ ਟਾਈਟ ਕਰਾਂਗੇ। ਇੱਕ ਚੇਨ ਇਹਦੇ ਇੱਥੇ ਦੀ ਥੱਲੇ ਦੀ ਪਾਵਾਂਗੇ। ਇਹ ਮਸ਼ੀਨ ਨਾ ਉਹ ਆ ਯਾਰ, ਲੁੱਕ ਨਹੀਂ ਜਿਹੜੀਆਂ ਸੜਕਾਂ ਬਣਦੀਆਂ ਹੁੰਦੀਆਂ, ਲੁੱਕ ਪਾਉਂਦੀਆਂ ਜਿਹੜੀਆਂ ਮਸ਼ੀਨਾਂ, ਉਹ ਨੇ। ਆ ਚੇਨ ਨੂੰ ਇੱਥੇ ਅੰਦਰ ਕਰ ਲਈਏ, ਦੇ ਵਿੱਚ ਪਾ ਕੇ ਓਕੇ। ਉਰੇ ਤੇ ਇੱਥੋਂ ਜੀ ਉਰੇ ਹੈਂ, ਇੱਕ ਨੰਬਰ ਅੱਗੇ ਪਾ ਦਈਏ। ਨਹੀਂ, ਅੱਗੇ ਨਹੀਂ ਜਾਣਾ ਇਹਨੇ। ਚੱਲ ਇਹਨੂੰ ਫਿਰ ਉਰੇ ਟਾਈਟ ਕਰ ਦਿੰਨੇ ਆ। ਹੈਂ।
ਦੋ ਚੇਨਾਂ ਇੱਥੇ ਪਾਤੀਆਂ, ਦੋ ਪਾਈਆਂ ਨੇ ਇੱਥੇ, ਇੱਥੇ ਇੱਕ ਹੋਰ ਪਾ ਦਾਂਗੇ। ਹੁਣ ਨਿਕਲਿਆ, ਇੱਧਰਲੇ ਪਾਸੇ ਵੀ ਪਾ ਦਈਏ। ਜਿਵੇਂ ਉੱਧਰ ਪਾਈ ਆ, ਇੱਥੋਂ ਦੀ ਪਾ ਕੇ ਆਹ ਜਗ੍ਹਾ 'ਚ ਦੀ ਇੱਥੋਂ ਇਹਦੀ ਕੁੰਡੀ ਪਾ ਲਾ ਪਵਿੱਤਰਾ ਉਰੇ ਹੈਂ। ਇਹਦੀ ਕੁੰਡੀ ਪਾ ਕੇ ਇਹਨੂੰ ਲਿਆ ਕੇ ਥੱਲੇ ਦੀ ਨਾ ਇੱਥੇ ਪੈ ਜਾਣਾ ਇਹਨੇ ਉਰੇ। ਲੋਡ ਦੀ ਹਾਈਟ ਚੈੱਕ ਕਰਨ ਵਾਲੀ ਨਾ ਹਰ ਵਾਰੀ ਪ੍ਰੋਬਲਮ ਆਉਂਦੀ, ਜਿਹੜਾ ਲੋਡ ਜ਼ਿਆਦਾ ਉੱਚਾ ਹੁੰਦਾ ਉਹ ਫੀਤਾ ਹਵਾ ਚੱਲਦੀ ਆ ਜਦੋਂ ਉੱਡੀ ਜਾਂਦਾ ਰਹਿੰਦਾ। ਸੋ ਉਹਦੇ ਲਈ ਆਪਾਂ ਲਿਆਂਦੀ ਆ ਸਟਿੱਕ, ਹੈਗਾ ਤਾਂ ਪੈਪ ਜਿਹੀ ਆ, ਇਹ ਦਿੱਤਾ ਉਹਨਾਂ ਨੇ ਇੱਧਰ ਯੂ ਐਸ ਦੇ ਵਿੱਚ ਤਾਂ ਮਹਿੰਗਾ ਸੀਗਾ, ਉੱਧਰੋਂ ਕੈਨੇਡਾ ਦੇ ਵਿੱਚ ਵੀ ਆਪਣੇ ਡੀਲਰਸ਼ਿਪਾਂ ਤੋਂ ਤਾਂ ਮਹਿੰਗਾ ਮਿਲਦਾ ਇਹ। ਈਗਲ ਈਗਲ ਵਾਲੇ ਆ ਜਿਹੜੇ ਵਿਨੀਪੈਗ, ਉਹਨਾਂ ਤੋਂ ਲਿਆਂਦਾ। ਇਹ ਤੁਹਾਨੂੰ ਦੱਸਦਾ ਵੀ ਕੀ ਗੱਲਬਾਤ ਆ ਇਹਦੀ। ਓਕੇ, ਇਹਦੇ ਉੱਤੇ ਨਾ ਆਹ ਨਾਪਾ ਲੱਗਿਆ ਹੁੰਦਾ ਤੇ ਇੱਥੇ ਆਹ ਜਿੰਨਾ ਜਿੰਨਾ ਇਹਨੂੰ ਖੋਲੀ ਜਾਵਾਂਗੇ ਇਹਦੇ ਕੋਕੇ ਜੇ ਉਹ ਹੋਈ ਜਾਂਦੇ ਆ। ਇਹਦੇ ਨਾਲ ਕਿਵੇਂ ਮਿਣਨਾ ਵੀ ਜਿਹੜਾ ਮਸ਼ੀਨ ਦਾ ਟੌਪ ਆ ਨਾ ਉਹਦੇ ਉੱਤੇ ਰੱਖ ਲਓ ਇਹਨੂੰ, ਫਿਰ ਰੱਖ ਲਿਆ ਤੇ ਫੇਰ ਦੇਖੋ ਇਹ ਉਹ ਕਿੰਨਾ ਉੱਚਾ ਤੁਹਾਡਾ ਫੀਤਾ ਨਿਕਲ ਰਿਹਾ ਹੈਗਾ। ਆ ਲੈ ਬਈ, ਇਹ ਬਣ ਗਿਆ ਜੀ ਆਪਣਾ ਹਾਈਟ ਸਹੀ ਆ ਇਹਦੀ ਗਿਆਰਾਂ ਫੁੱਟ ਇੱਕ ਦੋ ਤਿੰਨ, ਗਿਆਰਾਂ ਫੁੱਟ ਤੇ ਤਿੰਨ ਇੰਚ ਆ। ਲੈ ਹੁਣ ਆਹ ਤਸੱਲੀ ਵਾਲਾ ਕੰਮ ਆ, ਆਪਾਂ ਤੇਰਾਂ ਛੇ ਤੱਕ ਗੁੱਡ ਹੁੰਨੇ ਆ, ਇਹ ਇੱਥੇ ਤੱਕ ਗੁੱਡ ਆ ਤੇ ਭੱਜਿਆ ਜਾਊ। ਹੈਂ, ਅੱਜ ਟਰੱਕ ਵੀ ਦੇਖ ਲਈਏ ਆਪਣਾ ਵੀ ਟਰੱਕ ਕਿੰਨਾ ਉੱਚਾ।
ਕਈ ਵਾਰ ਨੀਵੀਂ ਨੂਵੀਂ ਜਗ੍ਹਾ ਤੋਂ ਦੀ ਲੰਘਾਉਣਾ ਪੈ ਜਾਂਦਾ। ਓਕੇ, ਬਾਰਾਂ ਫੁੱਟ ਤੇ ਗਿਆਰਾਂ ਇੰਚ ਟਰੱਕ ਉੱਚਾ। ਇਹਨੂੰ ਕਰਕੇ ਥੱਲੇ ਆਹ ਇਹਦੇ ਸਿਰੇ ਤੇ ਨਾ ਆਹ ਦਿੱਤਾ ਹੁੰਦਾ ਜੋੜ ਜਿਹਾ। ਕੇਰਾਂ ਚੀਜ਼ ਤਾਂ ਚੱਲ ਇਹ ਲੈਣ ਨੂੰ ਮਹਿੰਗੀ ਲੱਗਦੀ ਆ, ਕਿਉਂ ਫੀਤਾ ਜਿਹੜਾ ਮੈਜਰਮੈਂਟ ਟੇਪ ਕਹਿੰਦੇ ਆ, ਉਹ ਪੰਜ ਸੱਤ ਡਾਲਰ ਦੀ ਆ, ਪਰ ਇਹ ਢਾਈ ਸੌ ਦਾ ਆਉਂਦਾ। ਪਰ ਉੱਚੀ ਮਸ਼ੀਨਰੀ ਦੇ ਲਈ ਲੋਟ ਨਹੀਂ ਹੈਗਾ ਇਹ ਕੰਮ। ਆਪਣਾ ਫੀਤੇ ਫੂਤੇ ਫੀਤੇ ਫੂਤੇ ਜਿਹੜੇ ਰੈਗੂਲਰ ਲੋਡ ਮਾੜੇ ਮੋਟੇ ਵਾਈਡ ਵੂਈਡ ਕਰਦਾ ਬੰਦਾ, ਉਹਨਾਂ ਲਈ ਚੱਲ ਜਾਂਦਾ ਆ। ਇਹਨਾਂ ਨੇ ਇਹਦੀ ਬੈਗ ਜਿਹਾ ਦਿੱਤਾ ਪਿਆ ਹੈਗਾ, ਇਹਦੇ ਵਿੱਚ ਆਪਾਂ ਲੈ ਜੀ ਲਿਆ ਪਾ ਤੇ ਇਹਨੂੰ ਦਈਏ ਹੁਣ ਸਾਂਭ ਹੈ।
ਤੇ ਆਹ ਨਾ ਯਾਰ ਹੁੰਦੀਆਂ ਨੇ ਕੋਨਾਂ ਲੱਗੀਆਂ ਵੀਆਂ, ਜਦੋਂ ਸੜਕ 'ਤੇ ਕੋਈ ਕੰਸਟਰਕਸ਼ਨ ਵਗੈਰਾ ਚੱਲਦੀ ਆ ਨਾ, ਅਤੇ ਮੁੰਡੇ ਜਿਹੜੇ ਓਵਰ ਸਾਈਜ਼ ਲੋਡ ਚੱਕਦੇ ਆ, ਕੋਈ ਨਵਾਂ ਚੱਕਣ ਲੱਗਿਆ ਗਾ, ਹਮੇਸ਼ਾ ਆਪਦੇ ਪਰਮਿਟ ਨੂੰ ਫੋਲੋ ਕਰਿਆ ਕਰੋ। ਉਹਦਾ ਕਾਰਨ ਇਹ ਆ, ਜਿਵੇਂ ਇੱਥੇ ਤਾਂ ਕੋਨਾਂ ਲੱਗੀਆਂ ਵੀਆਂ ਨੇ, ਅੱਗੇ ਜਾ ਕੇ ਕਈ ਵਾਰ ਬ੍ਰਿਜ ਆ ਜਾਂਦਾ ਅਤੇ ਬ੍ਰਿਜ ਦੇ ਦੋਹੇ ਪਾਸੇ ਨਾ ਉਹ ਸੋਲਿਡ ਉਹਨਾਂ ਨੇ ਕੰਧ ਜਿਹੀ ਕੱਢੀ ਹੁੰਦੀ ਆ। ਇੱਥੇ ਤਾਂ ਸਰ ਜਾਂਦਾ ਕਈ ਵਾਰ, ਚੱਲ ਕੋਨ ਕੂਨ ਡਿੱਗ ਪੈਂਦੀ ਆ ਅਤੇ ਲੋਡ ਤੁਹਾਡਾ ਓਵਰ ਸਾਈਜ਼ ਹੁੰਦਾ, ਪਰ ਬ੍ਰਿਜ 'ਚ ਜਾ ਕੇ ਮੁੜ ਕੇ ਉੱਥੇ ਫਿਰ ਕੋਈ ਆਪਸ਼ਨ ਨਹੀਂ ਰਹਿੰਦੀ, ਤੁਹਾਨੂੰ ਟੋਅ ਵਾਲਾ ਬੁਲਾਉਣਾ ਪੈਂਦਾ। ਅਤੇ ਜਿੱਥੇ ਵੀ ਡੀ ਟੂਰ ਦੇ ਸਾਈਨ ਹੁੰਦੇ ਆ ਹੈ ਨਾ, ਕਈ ਵਾਰ ਬੰਦੇ ਘੋਲ ਕਰ ਜਾਂਦੇ ਵੀ ਉੱਤੋਂ ਦੀ ਘੁੰਮ ਕੇ ਆਵਾਂਗੇ, ਗੇੜ ਪਊਗਾ ਐਡਾ, ਪਰ ਇੱਦਾਂ ਦੀ ਗਲਤੀ ਕਦੇ ਨਾ ਕਰੇ। ਜੇ ਡੀ ਟੂਰ ਦਿੱਤਾ ਵਿਆ ਤਾਂ ਉਹ ਡੀ ਟੂਰ ਲੈ ਕੇ ਫੇਰ ਤੁਸੀਂ ਆਪਦਾ ਜਾਓ। ਡੀ ਟੂਰ ਦਾ ਮਤਲਬ ਹੁੰਦਾ ਵੀ ਜੇ ਰਾਹ ਦੇ ਵਿੱਚ ਕੰਸਟਰਕਸ਼ਨ ਚੱਲਦੀ ਆ, ਲੋਡ ਤੁਹਾਡਾ ਚੌੜਾ ਗਾ, ਉੱਚਾ ਗਾ, ਤਾਂ ਤੁਹਾਨੂੰ ਹੋਰ ਪਾਸੇ ਦੀ ਉਹਨਾਂ ਨੇ ਨਕਸ਼ੇ ਦੇ ਵਿੱਚ ਦਿੱਤਾ ਹੁੰਦਾ ਗਾ ਮੈਪ ਬਣਾ ਕੇ ਵੀ ਉੱਧਰ ਦੀ ਲੰਘ ਜਾ। ਸੋ ਇਹਨਾਂ ਚੀਜ਼ਾਂ ਦਾ ਧਿਆਨ ਰੱਖੇ, ਕੰਸਟਰਕਸ਼ਨ ਦੇ ਵਿੱਚ ਬਹੁਤ ਜ਼ਰੂਰੀ ਆ ਇਹ, ਮੁੜ ਕੇ ਚੱਕਰ ਪੈ ਜਾਂਦਾ। ਬਾਕੀ ਜੇ ਉੱਦਾਂ ਰੂਟ ਤੋਂ ਗਲਤ ਪਾਸੇ ਫਿਰਦਾ, ਪੁਲਿਸ ਵਾਲਿਆਂ ਨੇ ਚੱਕ ਲਿਆ, ਅਤੇ ਉਹ ਵੀ ਫਿਰ ਧੱਫੜ ਚੰਗਾ ਪਾਉਂਦੇ ਆ, ਹੈ ਨਾ। ਮੇਰਾ ਫਰੈਂਡ ਆ ਇੱਕ, ਉਹ ਮੁੰਡਾ ਫੜ ਲਿਆ ਸੀਗਾ, ਬਿਨਾਂ ਪਰਮਿਟ ਤੋਂ ਜਾਂਦਾ। ਉਹਨਾਂ ਦੀ ਕੰਪਨੀ ਨੂੰ ਯੂ ਐਸ ਦੇ ਵਿੱਚ ਓਵਰਸਾਈਜ਼ ਦੇ ਪਰਮਿਟ ਹੀ ਨਹੀਂ ਮਿਲਦੇ ਹੈਗੇ, ਓਵਰਸਾਈਜ਼ ਦਾ ਕੰਮ ਹੀ ਉਹਨਾਂ ਨੂੰ ਬੰਦ ਕਰਨਾ ਪਿਆ। ਸੋ ਬਹੁਤ ਧਿਆਨ ਨਾਲ ਇਹ ਚੀਜ਼ਾਂ, ਪੇਸ਼ੈਂਸ ਵਾਲਾ ਧੰਦਾ ਇਹ, ਪੇਸ਼ੈਂਸ ਵਾਲਾ।
ਅੱਛਾ, ਇੱਥੇ ਮੈਂ ਹੁਣ ਪਹੁੰਚਿਆਂਗਾ ਸੂ ਸੈਂਟ ਮੈਰੀ, ਮਿਸ਼ੀਗਨ। ਇਹ ਦੋਹੇ ਪਾਸੇ ਨਕਸ਼ੇ ਦੇ ਉੱਤੇ ਇੱਕੋ ਸ਼ਹਿਰ ਦਾ ਨਾਮ ਲਿਖਿਆ ਆ ਰਿਹਾ ਹੈਗਾ, ਤੇ ਉਧਰ ਕੈਨੇਡਾ ਵਾਲੇ ਪਾਸੇ ਵੀ ਇਹ ਸੂ ਸੈਂਟ ਮੈਰੀ ਆ ਤੇ ਇੱਧਰ ਵੀ। ਇਹ ਇਨਫੋਰਮੇਸ਼ਨ ਦੇਣੀ ਆ ਜਿਹੜੇ ਬੰਦੇ ਵਾਈਡ ਲੋਡ ਚੱਕਦੇ ਆ। ਜੇ ਕੋਈ ਇੱਥੋਂ ਦੀ ਬਾਰਡਰ ਕ੍ਰਾਸ ਕਰਦਾ, ਜੇ ਤੁਹਾਡਾ ਲੋਡ ਬਾਰਾਂ ਫੁੱਟ ਤੋਂ ਜ਼ਿਆਦਾ ਵਾਈਡ ਆ, ਉਹਦਾ ਨਹੀਂ ਮੈਨੂੰ ਪਤਾ ਹੈਗਾ ਹਾਈਟ the, but ਜੇ ਬਾਰਾਂ ਤੋਂ ਵਾਈਡ ਜ਼ਿਆਦੇ ਆ ਤਾਂ ਤੁਸੀਂ ਆ ਜਿਹੜਾ ਸਾਹਮਣੇ ਮੈਂ ਪੁਲ ਚੜ੍ਹ ਰਿਹਾਗਾ, ਇਹਦੇ ਤੇ ਇਦਾਂ ਹੀ ਨਹੀਂ ਚੜ੍ਹ ਸਕਦੇ। ਤੁਹਾਨੂੰ ਬ੍ਰਿਜ ਵਾਲਿਆਂ ਨੂੰ ਪਹਿਲਾਂ ਇੱਕ ਅੱਧਾ ਦਿਨ ਪਹਿਲਾਂ, ਮੇਬੀ ਚੌਵੀ ਘੰਟੇ ਪਹਿਲਾਂ ਕਾਲ ਕਰਨੀ ਪੈਣੀ ਆ। ਕਾਲ ਕਰਕੇ ਫਿਰ ਉਹ ਪਾਇਲਟ ਕਾਰ ਬੁੱਕ ਕਰਦੇ ਆ। ਉਹ ਪਾਇਲਟ ਕਾਰ ਵਾਲਾ ਤੁਹਾਨੂੰ ਲੰਘਾਉਂਦਾ ਤੇ ਉਹਦੀ ਇੱਕ ਸੌ ਪਚਾਸੀ ਡਾਲਰ ਫੀਸ ਆ ਯੂ ਐਸ, ਕੈਨੇਡੀਅਨ ਢਾਈ ਸੌ ਡਾਲਰ ਦੇ ਗੇੜ ਆ। ਤੇ ਇੱਥੇ ਖੜਨ ਨਾਲੋਂ ਜੇ ਕੋਈ ਬੰਦਾ ਆਉਂਦਾ ਤਾਂ ਪਹਿਲਾਂ ਆਪਦਾ ਉਹ ਕਰ ਲਵੇ। ਧੰਨਵਾਦ ਜੀ। ਆ ਪੌਲਾ ਤੁਹਾਨੂੰ ਸਾਹਮਣੇ ਦਿਖਾਉਣਾ, ਇਹ ਆਹਾ ਪੌਲਾ ਜੀ, ਆਹਾ ਸੂ ਸੈਂਟ ਮੈਰੀ, ਸੂ ਸੈਂਟ ਮੈਰੀ ਵਾਲਾ ਇਹ ਇਹ ਲੋ ਬ੍ਰਿਜ ਮਤਲਬ ਇਹ ਤੰਗ ਆ। ਇਹਦਾ ਕਾਰਨ ਇਹ ਆ ਵੀ ਜੇ ਬਾਰਾਂ ਤੋਂ ਜ਼ਿਆਦਾ ਵਾਈਡ ਲੋਡ ਹੋਊ ਮੇਬੀ, ਫਿਰ ਇਹ ਲੇਨਾਂ ਬੰਦ ਕਰਕੇ ਨਾ ਪਰਲੇ ਪਾਸਿਓਂ ਜਿਹੜਾ ਟ੍ਰੈਫਿਕ ਆਉਂਦਾ ਉਹਨੂੰ ਰੋਕ ਕੇ ਫਿਰ ਪਾਇਲਟ ਕਾਰ ਤੁਹਾਡੇ ਮੂਹਰੇ ਲੱਗਦੀ ਹੋਊ ਤੇ ਫੇਰ ਲੰਘਦਾ ਹੋਣਾਗਾ ਇਹ। ਸੋ ਇਹ ਚੱਕਰ ਕਰਕੇ ਇਹਨੂੰ ਪਾਇਲਟ ਕਾਰ ਦੀ ਲੋੜ ਪੈਂਦੀ ਆ ਲੋਡ ਨੂੰ। ਠੀਕ ਆ ਜੀ, ਸਮਝ ਗਏ? ਲੈ ਭਾਈ, ਆਪਾਂ ਆ ਗਏ ਇੱਥੇ ਕੈਨੇਡਾ। ਨਵੇਂ ਕਿਸੇ ਬਾਰਡਰ ਬੂਡਰ ਤੇ ਜਾਂਦੇ ਹੁੰਦੇ ਆ, ਕੋਈ ਚੱਕਰ ਹੁੰਦਾ, ਉਹਨੂੰ ਖਾਂਦੇ ਨਹੀਂ ਹੈਗੇ ਉਹ। ਉਹਨਾਂ ਨੂੰ ਪੁੱਛ ਪੜਤਾਲ ਕਰ ਲਿਆ ਕਰੋ ਵੀ ਕੀ ਗੱਲਬਾਤ ਆ, ਕੀ ਨਹੀਂ, ਕਿੱਧਰੋਂ ਕਿੱਧਰ ਨੂੰ ਜਾਣਾ, ਹਨਾ। ਮੁੜ ਕੇ ਇੱਥੇ ਕਿਸੇ ਪਾਸੇ ਟਰੱਕ ਫਸਾਉਣ ਨਾਲੋਂ, ਜ਼ਿਆਦਾਤਰ ਮੈਂ ਗੱਲ ਓਵਰਸਾਈਜ਼ ਵਾਲਿਆਂ ਦੀ ਕਰ ਰਿਹਾ ਗਾ। ਕੋਈ ਨਵਾਂ ਬੰਦਾ ਹੁੰਦਾ ਹਨਾ ਓਵਰਸਾਈਜ਼ ਦੇ ਵਿੱਚ, ਪੁਰਾਣਿਆਂ ਦਾ ਤਾਂ ਚੱਲ ਪਤਾ ਹੁੰਦਾ ਗਾ, ਜਾਂ ਜਿਹੜੇ ਰੈਗੂਲਰ
ਲੋਡ ਚੱਕਦੇ ਆ ਉਹਨਾਂ ਦਾ ਵੀ ਸਰ ਜਾਂਦਾ। ਓਵਰਸਾਈਜ਼ ਤੇ ਕਈ ਵਾਰ ਬ੍ਰਿਜ ਜਾਂ ਉੱਚੇ ਦਾ ਜਾਂ ਵਾਈਡ ਵਾਲਾ ਚੱਕਰ ਪੈ ਜਾਂਦਾ, ਸੋ ਧਿਆਨ ਨਾਲ ਬਾਈ ਜੀ। ਉਹ ਹੁਣ ਸਾਹਮਣੇ ਆ ਦੇ ਇੱਥੋਂ ਉਹ ਸਾਹਮਣੇ ਜੇ ਲਾਲ ਬੱਤੀ ਕੋਲੇ ਦੇਖੋ, ਲੈਫਟ ਟਰਨ ਤੁਸੀਂ ਮਾਰ ਨਹੀਂ ਸਕਦੇ ਹੈ। ਤੇ ਉਹ ਖੰਭੇ ਤੇ ਉਹ ਜਿੱਥੇ ਗੱਡੀ ਖੜੀ ਆ ਉੱਥੇ ਲਿਖਿਆ ਹੋਇਆ ਵੀ ਸਾਹਮਣੇ ਵੀ ਨਹੀਂ ਟਰੱਕ ਜਾਂਦਾ। ਸੋ ਆਪਾਂ ਨੂੰ ਇੱਥੋਂ ਰਾਈਟ ਟਰਨ ਹੀ ਮਾਰਨੀ ਪੈਣੀ ਆ। ਗਾਹਾਂ ਜਾ ਕੇ ਦੇਖਦੇ ਆ। ਮੈਂ ਰਾਈਟ ਟਰਨ ਇਹ ਲੈਫਟ ਵਾਲੀ ਚੋਂ ਮਾਰੂੰਗਾ। ਉਹਦਾ ਕਾਰਨ ਇਹ ਆ ਵੀ ਮੇਰਾ ਟ੍ਰੇਲਰ ਕਰਬ ਤੇ ਚੜ੍ਹਦਾ ਤੇ ਜਦੋਂ ਭਾਰ ਜ਼ਿਆਦੇ ਹੁੰਦਾ ਫਿਰ ਉਹ ਟਾਇਰ ਜੇ ਖਰਾਬ ਹੁੰਦੇ ਆ ਯਾਰ।
ਹਾਂਜੀ ਬਾਈ, ਕੀ ਹਾਲ ਆ ਜੀ? ਅੱਜ ਆਇਆ ਹੋਇਆਗਾ ਅੰਟਾਰੀਓ, ਲੋਡ ਚੱਕਣਾਗਾ ਇੱਥੋਂ। ਡਰਿੱਲ ਮਸ਼ੀਨ ਕਹਿੰਦੇ ਆ ਕੋਈ, ਦੇਖੋ ਕਿੱਦਾਂ ਦੀ ਡਰਿੱਲ ਆ। ਤੇ ਇੱਥੇ ਡੋਰ ਜੇ ਤੇ ਖੜਾ ਮਾੜਾ ਜਿਹਾ, ਅੰਦਰ ਉਹ ਮਸ਼ੀਨਾਂ ਜੀਆਂ ਚੱਲਦੀਆਂ, ਕੰਮ ਚੱਲੀ ਜਾਂਦਾਗਾ। ਇਹ ਲੋਡ ਲੈ ਕੇ ਜਾਣਾਗਾ ਅਲਬਰਟਾ ਨੂੰ, ਐਡਮਿੰਟਨ ਦੇ ਲਾਗੇ, ਅੰਟਾਰੀਓ ਤੋਂ। ਇੱਥੋਂ ਇਹ ਹੋਊਗੀ ਬਾਟ ਮੇਰੀ। ਥੋੜਾ ਖਾਲੀ ਵੀ ਆਇਆਗਾ, ਪੱਚੀ ਕੁ ਸੌ ਮੀਲਾਂ ਟੋਟਲ ਬਣਦੀਆਂ ਨੇ ਖਾਲੀ ਤੇ ਲੋਡਡ ਚੱਲ ਕੇ। ਤੇ ਇੱਥੋਂ ਕਰਦੇ ਆ ਲੋਡ ਤੇ ਦੇਖਦੇ ਆ। ਮੈਨੂੰ ਲੱਗਦਾ ਵੀ ਉਹਨਾਂ ਨੇ ਨਿਮੇੜ ਲਿਆ ਕੰਮ ਜਿਹਾ ਆਪਦਾ, ਤੇ ਮੈਂ ਵੀ ਫਿਰ ਹੁਣ ਅੰਦਰ ਜਾ ਕੇ ਦੇਖਦਾ ਕੀ ਗੱਲਬਾਤ ਆ। ਇਹ ਕੋਈ ਕੰਪਨੀ ਆ, ਮਤਲਬ ਕੰਸਟਰਕਸ਼ਨ ਵਾਲੀ ਕੰਪਨੀ ਲੱਗਦੀ ਆ ਕੋਈ। ਨਾਂ ਗਾ ਇਹਦਾ K E double L E R, ਕੀ ਕੈਲਰ, ਕੈਲਰ ਕੰਪਨੀ ਆ ਜੀ। ਹਾਂ ਬਈ, ਕੰਸਟਰਕਸ਼ਨ ਵਾਲੀ ਕੰਪਨੀ ਆ। ਇੱਥੇ ਡਰਿੱਲਾਂ ਡਰੁੱਲਾਂ ਖਾਸਾ ਕੁਛ ਪਿਆ ਗਾ ਕਹਿੰਦੇ। ਅੱਛਾ, ਵਾਈਟ ਟੈਂਟ ਕੋਲੇ ਕਹਿੰਦੇ ਸੀ ਵੀ ਤੂੰ ਪਾਰਕ ਕਰ ਲਈ। ਇਧਰੋਂ ਮਗਰੋਂ ਲਿਆਉਣਾ ਇਹਨੂੰ ਘਕਾ ਕੇ ਹੈ। ਇਹ ਇੱਥੇ is there is enough space to turn around it? Oh yeah, we have space to turn around. Can I turn around from there? ਇਹਨੂੰ ਬੰਦੇ ਨੂੰ ਪੁੱਛਦਾ ਯਾਰ ਵੀ ਇੱਥੋਂ ਘੁਮਾਇਆ ਜਾਊਗਾ truck. Is there is space in backside to turn around or have to turn around it?
Yeah, yeah. Yeah, once he walks back into that corner, you can go right around his full loop.
Okay, and come back. Uh,
Yeah, so they're gonna walk the drill on.
okay.
And then afterwards, I got a little skid of rods, that one over there to go on.
Mm-hmm.
And then we have a concrete pump. So we gotta see if we can fit the concrete pump on after the drill.
And how heavy everything is?
Uh, they sent the weights over. Yeah, there was emails yesterday said with all the weights of everything.
Okay.
Yeah.
Okay, let's uh, bring it then we'll see it.
Yeah, so we'll get the drill on, and then I'll get you to to pull back there.
So Okay.
Because that's where the concrete pump is. And then we're gonna see how we're gonna gonna fit her on.
Okay, so now you want me to turn around and detach my trailer over there, right?
Yeah. Yeah, yeah, they'll load the drill up here, and then once you reconnect, just come back this way.
Okay, man.
Yep.
Okay, thank you. ਆ ਸਾਹਮਣੇ ਨਾ ਕ੍ਰੇਨ ਜੀ ਉਹ ਦੀਂਦੀ ਹੋਊ ਤੁਹਾਨੂੰ, ਘੁਮਾਈ ਜਾਂਦੇ ਆ। ਇਹਦੇ ਨਾਲ ਲੋਡ ਕਰਨਗੇ ਤੇ ਜਦੋਂ ਉੱਦਾਂ ਵੀ ਕੰਸਟਰਕਸ਼ਨ ਵਗੈਰਾ ਜਦੋਂ ਉੱਚੀਆਂ ਬਿਲਡਿੰਗਾਂ ਤੇ ਕਰਦੇ ਆ ਨਾ, ਇਹਦਾ ਜਿਹੜਾ ਬੂਮ ਜਿਹਾ ਇਹਨੂੰ ਐਕਸਟੈਂਸ਼ਨਾਂ ਲਾ ਲਾ ਅੱਗੇ ਨੂੰ ਇਹ ਵਧਾ ਲੈਂਦੇ ਆ ਤੇ ਇਹਦੇ ਨਾਲ ਫਿਰ ਉੱਚਾ ਕਰਕੇ ਤਾਂ ਉੱਚੀਆਂ ਬਿਲਡਿੰਗਾਂ ਤੇ ਸਮਾਨ ਪਹੁੰਚਦਾ ਕਰਦੇ ਆ ਇਹ। ਉਹ ਲੁੱਕ ਵਾਲੀ ਮਸ਼ੀਨ ਲਾਉਣ ਤੋਂ ਬਾਅਦ ਆਹ ਲੋਡ ਚੱਕ ਲਿਆ ਆਪਾਂ। ਇਹ ਹੈਗੀ ਆ ਡਰਿੱਲ, ਮਤਲਬ ਥੱਲੇ ਟੋਆ ਟੂਆ ਪੱਟਣ ਨੂੰ। ਆਹ ਇਹਦੇ ਨਾਲ ਇਹਦੀਆਂ ਐਕਸਟੈਂਸ਼ਨਾਂ ਜੀਆਂ ਨੇ ਨਾਲ ਮੂਹਰੇ ਲਾਉਣ ਨੂੰ। ਆਹ ਇਹਦਾ ਹੈਗਾ ਜੀ ਹਿਸਾਬ ਕਿਤਾਬ। ਤੇ ਇੱਦਾਂ ਦੀ ਆ ਮਸ਼ੀਨ। ਲੋਡ ਇਹ ਲੀਗਲ ਸੀਗਾ, ਮਤਲਬ ਇਹਦਾ weight ਵੀ ਓਵਰ ਨਹੀਂ ਹੈਗਾ ਤੇ ਨਾ ਹੀ ਇਹਦੀ ਉਹ ਆ ਆਪਣੀ ਵਾਈਡ ਜਾਂ ਕੁਛ ਹੋਰ। ਪਰ ਇਹਦਾ ਥੋੜ੍ਹਾ ਚੱਕਰ ਪੈ ਗਿਆ ਯਾਰ ਲੋਡ ਦਾ। ਇਹਦੇ ਨਾਲ ਸਾਈਡ ਤੇ ਜੈਕ ਲੱਗਿਆ ਹੋਇਆ ਹੈਗਾ ਇੱਕ, ਮਤਲਬ ਚੀਜ਼ ਚੂਜ਼ ਨੂੰ ਚੱਕ ਕੇ ਥੱਲੇ ਧਰਨ ਨੂੰ ਆ। ਇਹ ਹੈਗਾ ਹਾਈਡ੍ਰੋਲਿਕ ਪ੍ਰੈਸ਼ਰ ਵਾਲਾ, ਜਿਵੇਂ ਆਪਣੇ ਪ੍ਰੈਸ਼ਰ ਵਾਲੀਆਂ ਉਹ ਜੈਕ ਵਾਲੀਆਂ ਟਰਾਲੀਆਂ ਹੁੰਦੀਆਂ, ਜਾਂ ਤਾਂ ਤੇਲ ਤੂਲ ਬਾਅਦ ਚੋਂ ਇਹਦਾ ਮੂਵ ਹੋ ਗਿਆ, ਕੋਈ ਚੱਕਰ ਪੈ ਗਿਆ ਉਹਦੇ ਨਾਲ। ਕੀ ਹੋਇਆ ਵੀ ਰਾਤ ਨੂੰ ਆਉਂਦੇ ਆਉਂਦੇ ਤੋਂ ਆ ਇਹਦਾ ਜਿਹੜਾ ਜੈਕ ਆ ਇਹ ਇੱਥੇ ਸੀਗਾ, ਪਰ ਇਹ ਸਾਰਾ ਬਾਹਰ ਨਿਕਲ ਗਿਆ। ਤੇ ਜਿੱਥੇ ਤੱਕ ਗੱਲ ਇਹਨੂੰ ਸਟਾਰਟ ਕਰਨ ਵਾਲੀ ਆ, ਕੰਮ ਉਹ ਵੀ ਔਖਾ ਹੀ ਆ, ਉਹ ਤੁਹਾਨੂੰ ਦਿਖਾਉਣਾ ਵੀ ਕਿਵੇਂ। ਫਿਰ ਆ ਨਾ ਮੈਂ ਇੱਥੋਂ ਦੀ ਆ ਸੰਗਲ ਪਾ ਕੇ ਇੱਥੋਂ ਦੀ ਕਰਕੇ ਐਂ ਬੰਨਤਾ, ਪਰ ਸਟਿਲ ਅੰਦਰ ਨਹੀਂ ਆਇਆ। ਇਹਨੂੰ ਆਈਂ ਬਸ ਧੱਕੇ ਮੁੱਕੀ ਨਾਲ ਬਚਾ ਕੇ ਜੇ ਆਪਾਂ ਯਾਰਡ 'ਚ ਲੈ ਆਂਦੀ, ਇੱਥੇ ਯਾਰਡ 'ਚ ਪਹੁੰਚ ਗਿਆ। ਤੇ ਹੁਣ ਇਹਦੀ ਗੱਲ ਆ ਜਿਹੜੀ ਸਟਾਰਟ ਕਰਨ ਵਾਲੀ, ਉਹ ਦੱਸਦਾ ਤੁਹਾਨੂੰ। ਵੈਸੇ ਤਾਂ ਆਪਾਂ ਮਸ਼ੀਨ ਨੂੰ ਹੱਥ ਪਾ ਲੈਂਦੇ ਹੁੰਦੇ ਆ, ਐਡਾ ਕੋਈ ਚੱਕਰ ਹੁੰਦਾ ਨਹੀਂ, ਪਰ ਇਹ ਹੋਈ ਨਹੀਂ ਮੇਰੇ ਤੋਂ ਸਟਾਰਟ, ਹਨਾ। ਆਹ ਇਹਦੀ ਇੱਥੇ ਆ ਕਿੱਲ ਸਵਿਚ ਆ, ਇਹਦਾ ਇੰਜਣ ਆ, ਕਿੱਲ ਸਵਿਚ ਆ, ਇਹਨੂੰ ਕਹਿੰਦੇ ਔਨ ਕਰੋ। ਇਹ ਵੀ ਕਰ ਲਈ ਸੀਗੀ। ਉਦੋਂ ਬਾਅਦ 'ਚ ਚਾਬੀ ਇਹਦੇ ਲੱਗਦੀ ਆ ਉਰੇ, ਹੈਂ, ਚਾਬੀ ਵੀ ਲਾ ਲਈ, ਉਹ ਲਾਲ ਬਟਨ ਵੀ ਘੁਮਾ ਲਿਆ। ਤੇ ਉਸ ਤੋਂ ਬਾਅਦ ਕੀ ਆ ਜੀ ਸਿਸਟਮ ਨੂੰ ਦੱਸਦਾ। ਸਿਸਟਮ ਸਿਸਟਮ ਉਦੋਂ ਬਾਅਦ ਆ ਇਹਦਾ ਰਿਮੋਟ ਪਿਆ ਗਾ, ਆਹ ਇਹਦਾ ਮਸ਼ੀਨ ਦਾ ਨਾ ਰਿਮੋਟ ਆ, ਬਾਹਲੇ ਬਟਨ ਆ ਯਾਰ ਇਹਦੇ ਤੇ, ਮੈਂ ਦੱਬ ਦੁੱਬ ਕੇ ਦੇਖੇ ਪਰ ਬਣੀ ਨਹੀਂ ਗੱਲ। ਇਹਨੂੰ ਚੱਲ ਹੁਣ ਆਈਂ ਲਿਆਂਦਾ ਯਾਰਡ 'ਚ, ਵਿਨੀਪੈਗ ਪਹੁੰਚ ਗਿਆ। ਆ ਟਰੱਕ ਦੇ ਨਾ ਵਾਈਜ਼ਰ ਦੇ ਉੱਤੇ ਜਿਹੜੀਆਂ ਲਾਈਟਾਂ ਲੱਗੀਆਂ, ਉਹਨਾਂ ਦੀਆਂ ਦੋ ਕੁ ਵਾਰੀ ਤਾਰਾਂ ਟੁੱਟ ਗਈਆਂ ਨੇ, ਉਹ ਲੋਟ ਕਰਦਾ ਹੁਣ ਮੈਂ, ਮਤਲਬ ਲੈ ਕੇ ਜਾਨਾ ਗਾ ਤਾਰਾਂ, ਉਹ ਨਾਲੇ ਲਾਈਟਾਂ ਨਵੀਆਂ। ਇੱਕ ਸਾਈਡਾਂ ਵਾਲੇ ਜੇ ਸੀਸੇ ਮਿਲ ਗਏ, ਇਹ ਆਹ ਸੀਸਾ ਤੇ ਉਹ ਇਹ ਬਦਲਣੇ ਆ ਯਾਰ, ਹੋਰ ਜਡੈਨ ਵਾਲੇ ਲਾਉਣੇ ਆ, ਤੇ ਉਹ ਵੀ ਦੇਖਦਾ। ਚੱਲ ਮੈਂ ਸ਼ੌਪ ਤੇ ਜਾਨਾ ਗਾ, ਉੱਥੇ ਦੇਖਦੇ ਆ ਕੀ ਗੱਲਬਾਤ ਆ। ਹੈਂ, ਲਾਈਟਾਂ ਵਾਲਾ ਸਿਸਟਮ ਤਾਂ ਲੱਭਣਾ ਪੈਣਾ। ਆ ਸੀਸੇ ਪਰ ਸਾਈਡਾਂ ਵਾਲੇ ਮਿਲ ਗਏ ਆ, ਸਣੇ ਫਰੇਮ ਹੀ ਲਿਆਂਦੇ ਆ। ਇਹਦਾ ਥੋੜ੍ਹਾ ਜਿਹਾ ਕਰਦੇ ਆ ਪੈਟਰਨ ਜਿਹਾ ਚੇਂਜ, ਤੇ ਮੈਂ ਲੈ ਕੇ ਜਾਂਦਾ ਹੁਣ ਟਰੱਕ ਨੂੰ ਧੋਣੇ ਆ ਜਾ ਕੇ। ਹੈਂ,